ਕੀ ਤੁਸੀਂ ਵੀ ਮਹਾਸ਼ਿਵਰਾਤਰੀ ਦੇ ਪਾਵਨ ਦਿਹਾੜੇ ਤੇ ਸੇਵਾ ਦਾ ਹਿੱਸਾ ਬਣਨਾ ਚਾਹੁੰਦੇ ਹੋ? ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਰ ਵੱਲੋਂ 15 ਫਰਵਰੀ ਦਿਨ ਐਤਵਾਰ ਨੂੰ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਪਵਿੱਤਰ ਮੌਕੇ ਤੇ ਸ਼ਰਧਾਲੂਆਂ ਨੂੰ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਆਯੋਜਕਾਂ ਨੇ ਕਿਹਾ ਕਿ ਖੂਨਦਾਨ ਸਭ ਤੋਂ ਵੱਡੀ ਸੇਵਾ ਹੈ, ਜੋ ਕਈ ਕੀਮਤੀ ਜ਼ਿੰਦਗੀਆਂ ਬਚਾ ਸਕਦੀ ਹੈ।
ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਦੇ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਮਹਾਸ਼ਿਵਰਾਤਰੀ ਜੋ ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਮਨਾਇਆ ਜਾਂਦਾ ਹੈ, ਉਸ ਦੇ ਮੱਦੇਨਜ਼ਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਿਵ ਮੰਦਿਰ ਦੇ ਅੰਦਰ ਜੋ ਨਵਾਂ ਹਾਲ ਤਿਆਰ ਕੀਤਾ ਗਿਆ, ਉੱਥੇ ਬਲੱਡ ਡੋਨੇਸ਼ਨ ਦਾ ਕੈਂਪ ਲੱਗੇਗਾ। ਇਹ ਖੂਨਦਾਨ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਥੈਲਾਸੀਮੀਆ ਨਾਲ ਪੀੜਤ ਬੱਚੇ, ਜੋ ਸਾਡੇ ਖੇਤਰ ਵਿੱਚ ਬਹੁਤ ਗਿਣਤੀ ਹੋ ਰਹੀ ਹੈ ਬੱਚਿਆਂ ਦੀ, ਉਹਨਾਂ ਵਾਸਤੇ ਆ, ਕੈਂਸਰ ਪੀੜਤ ਮਰੀਜ਼ਾਂ ਵਾਸਤੇ ਆ ਤੇ ਹੋਰਨਾਂ ਲੋੜਵੰਦਾਂ ਲਈ ਜਿਹੜਾ ਖੂਨਦਾਨ ਕੈਂਪ ਲੱਗ ਰਿਹਾ। ਇਸ ਖੂਨਦਾਨ ਕੈਂਪ ਦੇ ਵਿੱਚ ਸਿਵਲ ਹਸਪਤਾਲ ਬਲੱਡ ਬੈਂਕ ਅੰਮ੍ਰਿਤਸਰ ਅਤੇ ਸਿਵਲ ਹਸਪਤਾਲ ਬਲੱਡ ਬੈਂਕ ਬਟਾਲਾ ਤੋਂ ਟੀਮਾਂ ਜਿਹੜੀਆਂ ਸਾਡੇ ਦਰਮਿਆਨ ਸਵੇਰੇ ਪਹੁੰਚਣਗੀਆਂ। ਇਹ ਕੈਂਪ 8 ਵਜੇ ਤੋਂ ਸ਼ਾਮ 3-4 ਵਜੇ ਤੱਕ ਨਿਰੰਤਰ ਜਾਰੀ ਰਹੇਗਾ। ਸੋ ਮੈਂ ਸਾਰੇ ਹੀ ਖੂਨਦਾਨ ਕਰਨ ਵਾਲੇ ਜਿਹੜੇ ਪ੍ਰੇਮੀ ਨੇ, ਜਿਹੜੇ ਖੂਨਦਾਨ ਕਰ ਸਕਦੇ ਉਹ ਤੇ ਖੁਦ ਆਉਣ, ਜਿਹੜੇ ਖੂਨਦਾਨ ਨਹੀਂ ਕਰ ਸਕਦੇ, ਜਿਹੜੇ ਵੀਡੀਓ ਵੇਖ ਰਹੇ ਨੇ ਇਸ ਚੈਨਲ ਦੇ ਮਾਧਿਅਮ ਰਾਹੀਂ, ਮੈਂ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀਡੀਓ ਵੀ ਸ਼ੇਅਰ ਕਰੋ ਤਾਂ ਜੋ ਇਸ ਮਹਾਂਦਾਨ ਦੇ ਵਿੱਚ ਕੋਈ ਲੋੜਵੰਦ ਆਏ ਅਤੇ ਉਸ ਵਾਸਤੇ ਖੂਨਦਾਨ ਦੀ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਖੂਨਦਾਨ ਵੀ ਕਰਕੇ ਜਾਏ, ਕਿਉਂਕਿ ਤੁਹਾਡੇ ਇਸ ਪੋਸਟ ਦੇ ਸ਼ੇਅਰ ਦੇ ਨਾਲ ਹੀ ਕਿਸੇ ਲੋੜਵੰਦ ਦੀ ਜਾਨ ਬਚ ਸਕਦੀ ਹੈ। ਇਹ ਇੱਕ ਮਨੁੱਖੀ ਕੁਦਰਤੀ ਦਾਤ ਹੈ, ਮਨੁੱਖ ਦੇ ਸਰੀਰ ਵਿੱਚ ਖੂਨ ਪੈਦਾ ਹੁੰਦਾ ਵਾ, ਕਿਉਂਕਿ ਬਾਹਰ ਨਹੀਂ ਪੈਦਾ ਹੁੰਦਾ। ਜਿਹੜੇ ਥੈਲਾਸੀਮੀਆ ਨਾਲ ਪੀੜਤ ਬੱਚੇ, ਥੈਲਾਸੀਮੀਆ ਇੱਕ ਅਜਿਹੀ ਬਿਮਾਰੀ ਆ ਕਿ ਜਿਸ ਵਿੱਚ ਮਨੁੱਖੀ ਸਰੀਰ ਵਿੱਚ ਖੁਦ ਖੂਨ ਨਹੀਂ ਬਣਦਾ। ਅਜਿਹੇ ਕੇਸਾਂ ਦੇ ਵਿੱਚ ਮਰੀਜ਼ ਨੂੰ ਜਿਹੜਾ ਖੂਨ ਬਾਹਰੋਂ ਚਾੜ੍ਹਨਾ ਪੈਂਦਾ। ਉਹ ਖੂਨ ਇਸ ਤਰੀਕੇ ਨਾਲ ਜਿੱਦਾਂ ਖੂਨਦਾਨ ਕੈਂਪਾਂ ਵਿੱਚ ਇਕੱਠਾ ਹੁੰਦਾ ਹੈ, ਉਹਨਾਂ ਵਾਸਤੇ, ਲੋੜਵੰਦਾਂ ਵਾਸਤੇ ਜਾਂਦਾ ਹੈ। ਇਸ ਕਰਕੇ ਅਸੀਂ ਖੂਨਦਾਨ ਕਰੀਏ। ਜੇਕਰ ਅਸੀਂ ਹੋਰ ਕੋਈ ਕਾਰਜ ਨਹੀਂ ਕਰ ਸਕਦੇ, ਖੂਨਦਾਨ ਕਰੀਏ। ਸਾਡੇ ਇੱਕ ਥੈਲੀ ਖੂਨਦਾਨ ਦੇਣ ਦੇ ਨਾਲ ਤਿੰਨ ਤੋਂ ਚਾਰ ਜਣਿਆਂ ਦੀ ਜ਼ਿੰਦਗੀ ਬਚ ਜਾਂਦੀ ਹੈ। ਸੋ ਇਸ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ, ਕੋਈ ਸਿਹਤ ਦੇ ਉੱਤੇ ਕੋਈ ਰੁਕਾਵਟ ਨਹੀਂ ਆਉਂਦੀ, ਸਗੋਂ ਬੰਦਾ ਫਖਰ ਮਹਿਸੂਸ ਕਰਦਾ ਕਿ ਅਸੀਂ ਆਪਣੀ ਜ਼ਿੰਦਗੀ ਤਾਂ ਜੀ ਰਹੇ ਹਾਂ ਤੇ ਉਹਨਾਂ ਲਈ ਵੀ ਜ਼ਿੰਦਗੀ ਜੀ ਰਹੇ ਜਿਨ੍ਹਾਂ ਦਾ ਖੁਦ ਖੂਨ ਨਹੀਂ ਬਣਦਾ। ਇਸ ਨਾਲ ਜਿਹੜੇ 18 ਸਾਲ ਤੋਂ ਵੱਧ ਨੇ, ਜੇ ਤੰਦਰੁਸਤ ਨੇ, ਉਹਨਾਂ ਨੂੰ ਹਰ ਸਾਲ ਤਿੰਨ ਵਾਰ ਜਾਂ ਚਾਰ ਵਾਰ ਖੂਨਦਾਨ ਜਿਹੜਾ ਕਰਦੇ ਰਹਿਣਾ ਚਾਹੀਦਾ।